ਗਿਆਰਾਂ ਪੋਹ ਦਾ ਮਨਹੂਸ ਦਿਨ ਚੜ੍ਹਿਆ। ਸੂਬਾ ਸਰਹੰਦ ਵਜ਼ੀਰ ਖਾਨ ਦੀ ਕਚਹਿਰੀ ਲੱਗੀ ਤੇ ਉਸਦੇ ਹੁਕਮ ਤੇ ਦੋ ਸਿਪਾਹੀ ਨੇਜੇ ਤੇ ਤਲਵਾਰਾਂ ਨਾਲ ਲੈਸ ਹੋ ਕੇ ਸਾਹਿਬਜ਼ਾਦਿਆਂ ਨੂੰ ਲੈਣ ਆਏ। ਮਾਤਾ ਜੀ ਨੇ ਕਿਹਾ, ਇਹ ਤਾਂ ਬੱਚੇ ਨੇ, ਇਹਨਾਂ ਦਾ ਕੀ ਕਸੂਰ, ਤੁਸੀਂ ਮੈਨੂੰ ਲੈ ਚੱਲੋ ਤੇ ਪੁੱਛੋ ਜੋ ਪੁੱਛਣਾ ਹੈ। ਸਿਪਾਹੀ ਕਹਿੰਦੇ ਨੇ ਕਿ ਨਵਾਬ ਨੇ ਸਿਰਫ਼ ਇਹਨਾਂ ਨੂੰ ਮਿਲਣਾ ਏ, ਅਸੀਂ ਹੁਣੇ ਵਾਪਸ ਛੱਡ ਜਾਵਾਂਗੇ। ਮਾਤਾ ਜੀ ਨੇ ਸਾਹਿਬਜ਼ਾਦਿਆਂ ਨੂੰ ਧਰਮ ਤੇ ਦ੍ਰਿੜ ਰਹਿਣ ਦਾ ਉਪਦੇਸ਼ ਦਿੱਤਾ। ਅੱਗੋਂ ਸਾਹਿਬਜ਼ਾਦਿਆਂ ਨੇ ਕਿਹਾ, ਮਾਤਾ ਜੀ, ਅਸੀਂ ਐਸੇ ਕਾਰਨਾਮੇ ਕਰਾਂਗੇ ਕਿ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨਗੀਆਂ, ਕਿਉਂਕਿ ਸਾਡੀਆਂ ਰਗਾਂ ਦੇ ਵਿੱਚ ਸ਼ਹੀਦ ਦਾਦਾ ਸ੍ਰੀ guru teg bahadar sahib ji ਅਤੇ ਕਲਗੀਆਂ ਵਾਲੇ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਲਹੂ ਵਹਿ ਰਿਹਾ ਏ। ਇਹ ਕਹਿ ਕੇ ਸਾਹਿਬਜ਼ਾਦੇ ਸਿਪਾਹੀਆਂ ਦੇ ਨਾਲ ਚੱਲ ਪਏ। ਰਸਤੇ ਦੇ ਵਿੱਚ ਹੀ ਸਿਪਾਹੀ ਉਹਨਾਂ ਨੂੰ ਆਖਣ ਲੱਗੇ ਕਿ ਨਵਾਬ ਨੂੰ ਸਲਾਮ ਕਰਨੀ ਹੈ, ਇਸ ਤਰ੍ਹਾਂ ਉਹ ਖੁਸ਼ ਹੋ ਕੇ ਤੁਹਾਨੂੰ ਮਨਪਸੰਦ ਇਨਾਮ ਦੇਣਗੇ। ਜਦੋਂ ਨਵਾਬ ਦੀ ਕਚਹਿਰੀ ਦੇ ਬਾਹਰ ਪਹੁੰਚੇ ਤਾਂ ਵੱਡਾ ਦਰਵਾਜ਼ਾ ਬੰਦ ਸੀ ਅਤੇ ਛੋਟੀ ਬਾਰੀ ਖੁੱਲ੍ਹੀ ਸੀ, ਤਾਂ ਜੋ ਸਾਹਿਬਜ਼ਾਦੇ ਅੰਦਰ ਵੜਨ ਤਾਂ ਸਿਰ ਨਵਾਬ ਅੱਗੇ ਝੁਕ ਜਾਵੇ। ਅੰਦਰ ਵੜਨ ਤੋਂ ਪਹਿਲਾਂ ਬਾਬਾ ਜ਼ੋਰਾਵਰ ਸਿੰਘ ਜੀ ਨੇ ਬਾਬਾ ਫਤਿਹ ਸਿੰਘ ਜੀ ਨੂੰ ਕਿਹਾ ਕਿ ਇਹ ਮੁਗਲ ਬੜੇ ਦਗੇਬਾਜ਼ ਨੇ, ਸਾਨੂੰ ਛੋਟੇ ਦਰਵਾਜ਼ੇ ਰਾਹੀਂ ਝੁਕਾਉਣ ਨੂੰ ਫਿਰਦੇ ਨੇ, ਪਰ ਆਪਾਂ ਏਦਾਂ ਨਹੀਂ ਝੁਕਣਾ, ਸੋ ਜਿਵੇਂ ਮੈਂ ਕਰਾਂਗਾ ਮੇਰੇ ਪਿੱਛੇ ਤੁਸੀਂ ਵੀ ਉੱਦਾਂ ਹੀ ਕਰਿਓ। ਬਾਬਾ ਫਤਿਹ ਸਿੰਘ ਜੀ ਨੇ ਹਾਮੀ ਭਰੀ ਅਤੇ ਸਾਹਿਬਜ਼ਾਦਿਆਂ ਨੇ ਛੋਟੇ ਦਰਵਾਜ਼ੇ ਵਿੱਚੋਂ ਸਿਰ ਲੰਘਾਉਣ ਤੋਂ ਪਹਿਲਾਂ ਪੈਰ ਲੰਘਾ ਲਏ। ਜਦੋਂ ਸਭਾ ਵਿੱਚ ਬੈਠੇ ਸਰਕਾਰੀ ਬੰਦਿਆਂ ਨੇ ਇਹ ਸਭ ਕੁਝ ਵੇਖਿਆ ਤਾਂ ਉਹ ਦੰਗ ਰਹਿ ਗਏ। ਜਦੋਂ ਦੋਵੇਂ ਸਾਹਿਬਜ਼ਾਦੇ ਨਵਾਬ ਦੀ ਕਚਹਿਰੀ ਦੇ ਵਿੱਚ ਪੁੱਜੇ ਤਾਂ ਨਵਾਬ ਦੇ ਸਨਮੁਖ ਖਲੋ ਕੇ ਜੈਕਾਰੇ ਛੱਡੇ, ਜਿਸ ਨਾਲ ਸਾਰੀ ਕਚਹਿਰੀ ਗੂੰਜ ਉੱਠੀ। ਨਵਾਬ ਸਣੇ ਕਚਹਿਰੀ ਦੇ ਵਿੱਚ ਹਾਜ਼ਰ ਸਾਰੇ ਲੋਕ ਹੈਰਾਨ ਸਨ ਕਿ ਇਹ ਨੰਨ੍ਹੇ ਬਾਲਕ ਕਿਸ ਮਿੱਟੀ ਦੇ ਬਣੇ ਹਨ, ਜਿਨ੍ਹਾਂ ਨੇ ਨਵਾਬ ਦਾ ਜ਼ਰਾ ਵੀ ਡਰ ਨਹੀਂ ਮੰਨਿਆ। ਇਹਨਾਂ ਦੇ ਚਿਹਰੇ ਤੇ ਨੂਰ ਛਲਕਾਂ ਮਾਰਦਾ ਪਿਆ ਏ, ਮੌਤ ਦਾ ਇਹਨਾਂ ਨੂੰ ਕੋਈ ਡਰ ਨਹੀਂ। ਸਰਹੰਦ ਦੇ ਵਿੱਚ ਸੂਬੇ ਦੇ ਤਲਵੇ ਚੱਟਣ ਵਾਲਾ ਸੁੱਚਾ ਨੰਦ ਬ੍ਰਾਹਮਣ ਸੀ। ਇਸ ਮਰੀ ਜ਼ਮੀਰ ਵਾਲੇ ਦਾ ਕੰਮ ਨਵਾਬ ਨੂੰ ਖੁਸ਼ ਕਰਨਾ ਸੀ, ਕਿਉਂਕਿ ਇਸ ਦੀ ਵਜ਼ੀਰ ਖਾਨ ਨਾਲ ਕਾਫ਼ੀ ਨੇੜਤਾ ਸੀ। ਸੋ ਇਹ ਸਾਹਿਬਜ਼ਾਦਿਆਂ ਖ਼ਿਲਾਫ਼ ਸੂਬੇ ਦੇ ਕੰਨ ਭਰਨ ਲੱਗਾ। ਸਾਹਿਬਜ਼ਾਦਿਆਂ ਦੇ ਜੈਕਾਰੇ ਅਤੇ ਫਤਿਹ ਦੇ ਜਵਾਬ ਦੇ ਵਿੱਚ ਇਸ ਨੇ ਕਿਹਾ, ਇਹ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਸੂਬਾ ਏ ਸਰਹੰਦ ਦਾ ਦਰਬਾਰ ਹੈ, ਸੋ ਹੁਣੇ ਨਵਾਬ ਨੂੰ ਝੁਕ ਕੇ ਸਲਾਮ ਕਰੋ। ਦੂਜੇ ਪਾਸੇ ਸੂਬਾ ਸਰਹੰਦ ਵਜ਼ੀਰ ਖਾਨ ਨੇ ਕਿਹਾ, ਤੁਸੀਂ ਬੜੇ ਸਿਆਣੇ ਅਤੇ ਪਿਆਰੇ ਬੱਚੇ ਹੋ, ਤੁਸੀਂ ਇਸਲਾਮ ਕਬੂਲ ਕਰ ਲਵੋ, ਤੁਹਾਨੂੰ ਨਵਾਬੀਆਂ ਮਿਲਣਗੀਆਂ, ਧਰਤੀ ਤੋਂ ਅਸਮਾਨ ਤੱਕ ਤੁਹਾਡਾ ਰਾਜ ਭਾਗ ਬਣਾ ਦਿਆਂਗੇ। ਸੂਬੇ ਦੀ ਗੱਲ ਵਿੱਚ ਹੀ ਸੁੱਚਾ ਨੰਦ ਨੇ ਦੁਬਾਰਾ ਕਿਹਾ, ਜਿਵੇਂ ਨਵਾਬ ਜੀ ਕਹਿੰਦੇ ਨੇ ਕਬੂਲ ਕਰ ਲਵੋ।
ਸਾਹਿਬਜ਼ਾਦਿਆਂ ਨੇ ਦਲੇਰੀ ਦੇ ਨਾਲ ਜਵਾਬ ਦਿੱਤਾ ਕਿ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਲਮਾ ਪੜ੍ਹਿਆ ਹੈ, ਹੁਣ ਕਿਸੇ ਹੋਰ ਕਲਮੇ ਦੀ ਸਾਨੂੰ ਜ਼ਰੂਰਤ ਨਹੀਂ। ਇਹ ਸੁਣ ਕੇ ਸਾਰੀ ਕਚਹਿਰੀ ਦੇ ਵਿੱਚ ਮੌਜੂਦ ਸਾਰੇ ਲੋਕ ਆਪਸ ਦੇ ਵਿੱਚ ਗੱਲਾਂ ਕਰਨ ਲੱਗੇ ਕਿ ਕੈਸੇ ਨਿਡਰ ਤੇ ਨਿਰਲੋਭ ਬੱਚੇ ਹਨ ਕਿ ਸੂਬੇ ਸਰਹੰਦ ਦਾ ਖੌਫ ਹੀ ਨਹੀਂ ਮੰਨਦੇ। ਸੂਬਾ ਸਰਹੰਦ ਨੇ ਪੁੱਛਿਆ ਕਿ ਤੁਸੀਂ ਇੱਥੋਂ ਜਾ ਕੇ ਕੀ ਕਰੋਗੇ? ਤਾਂ ਸਾਹਿਬਜ਼ਾਦਿਆਂ ਨੇ ਨਿਧੜਕ ਹੋ ਕੇ ਕਿਹਾ, ਅਸੀਂ ਲੜਦੇ ਰਹਾਂਗੇ ਜਦੋਂ ਤੱਕ ਜ਼ੁਲਮੀ ਰਾਜ ਦੀ ਜੜ੍ਹ ਨਹੀਂ ਪੁੱਟੀ ਜਾਂਦੀ ਜਾਂ ਜਦੋਂ ਤੱਕ ਅਸੀਂ ਸ਼ਹੀਦ ਨਹੀਂ ਹੋ ਜਾਂਦੇ। ਸਾਹਿਬਜ਼ਾਦਿਆਂ ਨੂੰ ਸੋਚਣ ਦਾ ਸਮਾਂ ਦਿੱਤਾ ਗਿਆ ਕਿ ਕੱਲ੍ਹ ਤੱਕ ਦਾ ਵਕਤ ਹੈ, ਇਸਲਾਮ ਕਬੂਲ ਕਰ ਲਵੋ, ਨਹੀਂ ਤਾਂ ਮਾਰੇ ਜਾਵੋਗੇ। ਗੁਰੂ ਕੇ ਲਾਲ ਸਿਪਾਹੀਆਂ ਨਾਲ ਠੰਡੇ ਬੁਰਜ ਦੇ ਵਿੱਚ ਦਾਦੀ ਮਾਂ ਕੋਲ ਵਾਪਸ ਆ ਗਏ। ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਮੁਸਕਰਾਉਂਦੇ ਚਿਹਰੇ ਤੇ ਲਾਲੀ ਝਲਕਾਂ ਮਾਰਦੀ ਆਪਣੀ ਪਿਆਰੀ ਦਾਦੀ ਨੂੰ ਜਾ ਚੰਬੜੇ। ਦਾਦੀ ਮਾਤਾ ਨੇ ਦੋਵਾਂ ਲਾਲਾਂ ਨੂੰ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਦਿੱਤਾ ਤੇ ਮੱਥਾ ਚੁੰਮ ਕੇ ਪੁੱਛਿਆ, ਮੇਰੇ ਲਾਡਲਿਓ, ਅੱਜ ਸੂਬੇ ਦੀ ਕਚਹਿਰੀ ਦੇ ਵਿੱਚ ਕੀ ਹੋਇਆ? ਜੋ ਕਚਹਿਰੀ ਦੇ ਵਿੱਚ ਹੋਇਆ, ਗੁਰੂ ਲਾਲਾਂ ਨੇ ਬੜੇ ਚਾਅ ਦੇ ਨਾਲ ਦੱਸਿਆ। ਦਾਦੀ ਜੀ, ਤੁਹਾਡੇ ਪੋਤੇ ਡੋਲੇ ਨਹੀਂ, ਬਥੇਰਾ ਲਾਲਚ ਦਿੱਤਾ, ਅਸੀਂ ਸੂਬੇ ਦੀ ਕਚਹਿਰੀ ਦੇ ਵਿੱਚ ਜੈਕਾਰੇ ਗਜਾ ਕੇ ਆਏ ਹਾਂ। ਜਦੋਂ ਸਾਹਿਬਜ਼ਾਦਿਆਂ ਨੇ ਦੱਸਿਆ ਕਿ ਸਾਨੂੰ ਕਤਲ ਕਰਨ ਦੀਆਂ ਧਮਕੀਆਂ ਦਿੱਤੀਆਂ ਹਨ ਤਾਂ ਮਾਤਾ ਜੀ ਵੈਰਾਗ ਦੇ ਵਿੱਚ ਆ ਗਏ। ਸਾਹਿਬਜ਼ਾਦਿਆਂ ਨੇ ਕਿਹਾ, ਦਾਦੀ ਜੀ, ਤੁਸੀਂ ਚਿੰਤਾ ਨਾ ਕਰੋ, ਅਸੀਂ ਤਾਂ ਬਹੁਤ ਛੇਤੀ ਦਾਦਾ ਜੀ ਦੀ ਗੋਦ ਦੇ ਵਿੱਚ ਜਾਣਾ ਚਾਹੁੰਦੇ ਹਾਂ, ਨਾਲੇ ਉੱਥੇ ਸ਼ਾਇਦ ਸਾਨੂੰ ਸਾਡੇ ਵੱਡੇ ਵੀਰ ਮਿਲ ਜਾਣਗੇ। ਦਾਦੀ ਮਾਂ ਨੇ ਦੋਵਾਂ ਨੂੰ ਗਲ ਲਾਇਆ ਤੇ ਕਿਹਾ, ਮੇਰੇ ਲਾਡਲੇ ਬੱਚਿਓ, ਤੁਹਾਡੇ ਤੇ ਬਹੁਤ ਜ਼ੁਲਮ ਹੋਣਗੇ, ਤਸੀਹੇ ਮਿਲਣਗੇ, ਪਰ ਤੁਸੀਂ ਡੋਲਣਾ ਨਹੀਂ। ਭਾਣਾ ਵਰਤਣਾ ਅਵੱਸ਼ ਹੈ, ਪਰ ਤੁਸੀਂ ਜ਼ਰਾ ਜਿੰਨੀ ਵੀ ਈਣ ਨਹੀਂ ਮੰਨਣੀ। ਦੋਵੇਂ ਲਾਲ ਕਹਿਣ ਲੱਗੇ, ਮਾਤਾ ਜੀ, ਯਾਦ ਰੱਖਿਓ, ਸਾਨੂੰ ਮਾਰਨ ਵਾਲੇ ਆਪ ਮਰ ਜਾਣਗੇ, ਪਰ ਅਸੀਂ ਆਤਮਿਕ ਜੀਵਨ ਪ੍ਰਾਪਤ ਕਰ ਧਰਮ ਤੇ ਦ੍ਰਿੜ ਰਹਿ ਕੇ ਹਮੇਸ਼ਾ ਲਈ ਅਮਰ ਹੋ ਜਾਵਾਂਗੇ। ਮਾਤਾ ਜੀ ਦੇ ਮਨ ਦੇ ਵਿੱਚ ਕਿਸੇ ਅਣਹੋਣੇ ਵਰਤਾਰੇ ਦੇ ਵਰਤਣ ਦਾ ਅਹਿਸਾਸ ਹੋ ਰਿਹਾ ਸੀ। ਮਾਤਾ ਜੀ ਨੇ ਦੋਵੇਂ ਲਾਡਲੇ ਲਾਲਾਂ ਨੂੰ ਆਪਣੀ ਗੋਦ ਦੇ ਵਿੱਚ ਇਕੱਠੇ ਬਿਠਾ ਕੇ ਸੋਦਰ ਤੇ ਸੋਹਿਲੇ ਜੀ ਦੇ ਪਾਠ ਕੀਤੇ। ਤਿੰਨ ਦਿਨਾਂ ਦੇ ਭੁੱਖੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਮੁੜ ਅੱਧੀ ਰਾਤ ਪਹਿਰੇਦਾਰਾਂ ਨੂੰ ਘਰ ਦਾ ਗਹਿਣਾ ਗੱਟਾ ਵੇਚ ਕੇ ਬਾਬਾ ਮੋਤੀ ਰਾਮ ਜੀ ਨੇ ਗਰਮ-ਗਰਮ ਦੁੱਧ ਛਕਾਇਆ। ਮਾਤਾ ਜੀ ਨੇ ਮੋਤੀ ਰਾਮ ਮਹਿਰਾ ਜੀ ਨੂੰ ਅਨੇਕਾਂ ਅਸੀਸਾਂ ਦੇ ਕੇ ਵਿਦਾ ਕੀਤਾ। ਦੁੱਧ ਪੀ ਕੇ ਸਾਹਿਬਜ਼ਾਦੇ ਮਾਤਾ ਜੀ ਦੀ ਗੋਦ ਦਾ ਨਿੱਘ ਮਾਣਦੇ ਆਰਾਮ ਕਰਨ ਲੱਗ ਪਏ, ਪਰ ਮਾਤਾ ਜੀ ਦੀਆਂ ਅੱਖਾਂ ਵਿੱਚ ਨੀਂਦ ਕਿਵੇਂ ਆਵੇ। ਸਾਰੀ ਰਾਤ ਮੁੜ ਜਾਗੋ ਮਿੱਟੀ ਵਿੱਚ ਬਤੀਤ ਹੋਈ। ਉਧਰ ਸਤਿਗੁਰੂ ਜੀ ਪਾਸੋਂ ਮਿਲੀ ਹਾਰ ਤੋਂ ਬੁਖਲਾਏ ਸੂਬੇਦਾਰ ਵਜ਼ੀਰ ਨੇ ਗੁਰੂ ਲਾਲਾਂ ਨੂੰ ਜਾਨੋਂ ਮਾਰ ਦੇਣ ਦਾ ਪੱਕਾ ਇਰਾਦਾ ਬਣਾ ਲਿਆ, ਪਰ ਇਸ ਘੋਰ ਪਾਪ ਦੀ ਸੋਚ ਦੇ ਵਿੱਚ ਉਸਦੇ ਦਿਲ ਨੂੰ ਚੈਨ ਨਾ ਲੈਣ ਦਿੱਤੀ।
ਵਜੀਦ ਖਾਂ ਨੇ ਆਪਣੇ ਮਨ ਦੇ ਵਿੱਚ ਇੱਕ ਵਿਉਂਤ ਬਣਾ ਕੇ ਨਵਾਬ ਮਲੇਰਕੋਟਲਾ ਨੂੰ ਇੱਕ ਪੱਤਰ ਲਿਖਿਆ ਕਿ ਨਵਾਬ ਸਾਹਿਬ, ਤੁਸੀਂ ਸਾਰੇ ਰੁਝੇਵੇਂ ਛੱਡ ਕੇ ਕੱਲ੍ਹ ਨੂੰ ਹੀ ਮੇਰੀ ਕਚਹਿਰੀ ਦੇ ਵਿੱਚ ਜ਼ਰੂਰ ਪੁੱਜਣਾ ਹੈ। ਉਸ ਦੀ ਵਿਉਂਤ ਇਹ ਸੀ ਕਿ ਮਲੇਰਕੋਟਲੇ ਨਵਾਬ ਦਾ ਭਰਾ ਅਜੇ ਹੁਣੇ ਹੀ ਚਮਕੌਰ ਦੀ ਜੰਗ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਹੱਥੋਂ ਮਾਰੇ ਗਏ ਹਨ, ਸੋ ਕਿਉਂ ਨਾ ਮਲੇਰਕੋਟਲੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਉਸਦੇ ਭਰਾਵਾਂ ਦਾ ਬਦਲਾ ਲੈਣ ਲਈ ਉਕਸਾ ਕੇ ਇਹਨਾਂ ਛੋਟੇ ਬੱਚਿਆਂ ਨੂੰ ਉਸਦੇ ਹੱਥੋਂ ਸ਼ਹੀਦ ਕਰਵਾ ਦਿੱਤਾ ਜਾਵੇ। ਸੋ ਸੂਬਾ ਸਰਹੰਦ ਦਾ ਸੁਨੇਹਾ ਪਾ ਕੇ ਅਗਲੀ ਸਵੇਰ ਹੀ ਮਲੇਰਕੋਟਲੇ ਦਾ ਨਵਾਬ ਸ਼ੇਰ ਮੁਹੰਮਦ ਖਾਂ ਵੀ ਸਰਹੰਦ ਪੁੱਜ ਗਿਆ। ਅਗਲੀ ਸਵੇਰ ਨਵਾਬ ਮਲੇਰਕੋਟਲਾ ਨੂੰ ਕਚਹਿਰੀ ਦੇ ਵਿੱਚ ਬੱਚਿਆਂ ਤੋਂ ਬਦਲਾ ਲੈਣ ਬਾਰੇ ਕਿਹਾ ਗਿਆ ਤਾਂ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਇਨਕਾਰ ਕਰ ਦਿੱਤਾ। ਉਹਨਾਂ ਨੇ ਕਿਹਾ, ਬਾਪ ਦਾ ਬਦਲਾ ਜ਼ਰੂਰ ਲੈ ਸਕਦਾ ਹਾਂ, ਪਰ ਇਹਨਾਂ ਨਿੱਕੇ ਨਿੱਕੇ ਬੱਚਿਆਂ ਤੋਂ ਬਦਲਾ ਲੈਣ ਦਾ ਖਿਆਲ ਵੀ ਮੈਨੂੰ ਝੰਜੋੜ ਰਿਹਾ ਹੈ। ਅਤੇ ਇਸ ਮੌਕੇ ਉਹਨਾਂ ਨੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ ਹਾਂ ਦਾ ਨਾਅਰਾ ਮਾਰਿਆ ਅਤੇ ਕਿਹਾ ਕਿ ਵਜੀਦ ਖਾਂ, ਇਸਲਾਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ, ਇਹ ਬਿਲਕੁਲ ਜੁਰਮ ਹੈ। ਅਤੇ ਇਹ ਕਹਿੰਦੇ ਹੋਏ ਨਵਾਬ ਮਲੇਰਕੋਟਲਾ ਕਚਹਿਰੀ ਛੱਡ ਗੁੱਸੇ ਵਿੱਚ ਉੱਥੋਂ ਚਲਾ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।